ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ tractor ਲੈ ਕੇ ਆਏ ਆ। ਮਹਿੰਦਰਾ 265 DI tractor ਆ, ਮਾਲਕ ਆਪਣੇ ਕੋਲੇ ਆ, ਲੈਨੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਆ ਬਾਈ ਜੀ, ਹੋਰ ਠੀਕ ਆ ਜੀ?
ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ?
ਹੋਰ ਸੁਣਾਓ ਜੀ, ਹੋਰ ਠੀਕ ਆ ਸਾਰਾ ਜੀ ਪਰਿਵਾਰ?
ਵਧੀਆ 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 ਬਾਈ।
ਚਲੋ ਧੰਨਵਾਦ ਜੀ ਤੁਹਾਡਾ ਜਿਹੜਾ ਤੁਸੀਂ ਸਾਡੇ ਕੋਲ ਚੱਲ ਕੇ ਆਏ ਹੋ ਫਿਰ ਜੀ।
ਠੀਕ ਆ ਬਾਈ, ਇਹ ਜਿਹੜਾ ਮਹਿੰਦਰਾ 265 ਆ, ਮਾਡਲ ਕਿਹੜਾ ਬਾਈ?
ਇਹ ਮਾਡਲ ਵੀਰੇ 1995 ਮਾਡਲ ਆ ਜੀ ਇਹ।
ਠੀਕ ਆ, 1995 ਮਾਡਲ ਆ, ਨੰਬਰ 50 ਬਾਈ, PB03।
ਹਾਂ, ਨੰਬਰ ਬਾਈ ਬਠਿੰਡੇ ਦਾ, PB03, ਨਗਦ ਕੈਸ਼ ਦਾ, ਕੋਈ ਲੋਨ ਨਹੀਂਗਾ, ਨਗਦਾਂ ਦਾ ਨਵਾਂ ਕਢਾਇਆ ਬੰਦੇ ਦਾ, ਕੈਸ਼ ਦਾ tractor ਆ, ਸਾਰਾ ਰਿਜਨਲ tractor ਆ ਬਾਈ।
ਠੀਕ ਹੈ ਜੀ, ਮਤਲਬ ਕੈਸ਼ ਆ। ਠੀਕ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ, ਸਾਰਾ tractor ਰਿਜਨਲ ਆ ਬਾਈ, ਕਿਤੋਂ ਵੀ ਬੰਦਾ ਆ ਕੇ ਆਪਾਂ ਨੂੰ ਸਾਬਤ ਨਹੀਂ ਕਰ ਸਕਦਾ ਵੀ ਇੱਥੋਂ ਰੰਗ ਲੱਗਿਆ ਤੇ ਜਾਂ ਵੱਜਿਆ ਵਾ ਕਿਤੋਂ ਵੀ।
ਠੀਕ ਆ ਬਾਈ,
ਸਾਰਾ ਰਿਜਨਲ tractor 95 ਮਾਡਲ ਹੈ।
ਠੀਕ ਆ।
ਟਾਇਰਾਂ ਦੀ ਗੱਲ ਕਰਕੇ ਬਾਈ ਆਪਾਂ ਕੱਲ ਪਵਾਏ ਆ ਟਾਇਰ ਕੰਪਨੀ ਦੇ JK ਸੋਨਾ 1, ਚਾਰੇ ਟਾਇਰ JK ਸੋਨਾ 1 ਦੇ ਪਾਏ ਆਪਾਂ, ਇਹਦਾ ਬਿੱਲ ਵੀ ਮਿਲੂਗਾ ਟਾਇਰਾਂ ਦਾ।
ਚਾਰੇ ਬਿਲਕੁਲ ਵੀ ਉਹ ਬਾਈ ਜੇ ਕੋਈ ਲੈਂਦਾ, ਹਾਂ
ਜੇ ਕੋਈ ਵੀਰ ਆਪਣੇ ਨਾਲ ਸੌਦਾ ਕਰੂਗਾ, ਆਪਾਂ ਉਹਦੇ ਨਾਂ ਤੇ ਹੀ ਬਿੱਲ ਕਟਾ ਕੇ ਦੇਣਾ, ਆਪਾਂ ਬਿੱਲ ਨਹੀਂ ਕਟਾਇਆ ਅਜੇ ਵੀ।
ਠੀਕ ਆ, ਵੀ ਉਹਨਾਂ ਦੇ
ਜਿਹੜਾ ਬੰਦਾ ਆਪਾਂ ਤੋਂ ਖਰੀਦੂਗਾ ਉਹਦੇ ਨਾਂ ਤੇ ਆਪਾਂ ਬਿੱਲ ਕਟਾ ਦਾਂਗੇ।
ਕਟਾ ਦਿਓਗੇ ਉਹਦੇ ਨਾਂ ਤੇ ਹੀ।
ਹਾਂ, ਬਿੱਲ ਕਟਾ ਦਾਂਗੇ ਉਸੇ ਦੇ ਨਾਂ ਤੇ ਆਪਾਂ। ਤੇ ਨਗਾਂ ਦੀ ਗੱਲ ਕਰਕੇ ਨਗ ਵੇਖ ਲਾ ਵੀ ਸਾਰੇ ਪੂਰੇ ਆ, ਕਿੱਲੀਆਂ ਵਾਲੀ ਹੁੱਕ ਆ, ਠਾਂ ਠਾਂ ਹੁੰਦੀ, ਡੰਡਾ ਫੱਟੀ ਛਤਰੀ ਸਾਰਾ ਕੁਛ ਆ।
ਠੀਕ ਆ, ਠੀਕ ਆ, ਠੀਕ ਆ।
ਯੂ ਲੱਗੀ ਆਪਾਂ ਹੀ ਦੇ ਦਾਂਗੇ ਨਾਲੇ।
ਛਤਰੀ ਹੈਗੀ ਆ।
ਛਤਰੀ ਹੈ ਨਹੀਂ ਕਿ ਇਹਦਾ ਡੈਕ ਲੱਗੇ ਉਹ ਲਾ ਲਿਆ ਬੰਦੇ ਨੇ ਬਾਈ, ਤੇ ਯੂ ਆਈ ਆ ਨਾਲੇ ਵੀ ਆਪਾਂ ਦੇ ਦਾਂਗੇ ਨਾਲ।
ਠੀਕ ਆ ਬਾਈ, ਠੀਕ ਆ ਜੀ।
ਹਾਂ, ਇੰਜਨ ਗੇਅਰ ਦੀ ਆਪਣੀ ਗਾਰੰਟੀ ਆ ਬਾਈ ਫੁੱਲ ਯਾਰ, ਹਜੇ ਤੱਕ tractor ਦੀ ਕੋਈ ਸੀਲ ਨਹੀਂ ਉਖੜੀ ਅਜੇ, ਰੇਸ ਵਾਲੀ ਸੀਲ ਨਹੀਂ ਉਖੜੀ ਅਜੇ ਤੱਕ, ਨਾਲ ਦੀ ਸੀਲ ਉਵੇਂ ਪਈ ਆ tractor ਦੀ।
ਇੰਜਣ ਗੇਅਰ ਦਾ ਪੂਰਾ ਚੰਗਾ। ਠੀਕ ਆ, ਠੀਕ ਆ ਬਾਈ।
ਬਾਕੀ tractor ਦੇ ਰੰਗ ਰੂਪ ਬਾਈ ਵੇਖੀ ਮੇਰੇ ਮਰਮਾਂ ਦੇ ਮਾਰੀ ਕੈਮਰਾ ਯਾਰ, ਚਾਸ ਕਰੋ tractor ਕੋਕਾ ਪੀਸ ਪਿਆ ਜਮਾਂ।
ਹਾਂਜੀ ਹਾਂਜੀ, ਠੀਕ ਆ ਬਾਈ, ਠੀਕ ਹੈ ਜੀ।
ਠੀਕ ਆ, ਰਹਿ ਗਈ ਗੱਲ ਟਾਇਰਾਂ ਦੀ, ਤਾਂ ਟਾਇਰ ਸਿਰੇ ਦੀ ਕੰਪਨੀ ਦੇ ਪਾਏ ਆ JK 16 1, ਚਾਰੇ ਟਾਇਰ JK 16 1 ਕੱਲ੍ਹ ਹੀ ਲਵਾਇਆ ਬਾਈ ਅਜੇ।
ਹਾਂਜੀ, ਚਾਰੇ ਚਾਰੇ।
ਬਾਕੀ ਤਾਂ ਬਿੱਲ ਹੀ ਮਿਲ ਜਾਣਾ ਵੀਰੇ।
ਠੀਕ ਆ। ਆਹ ਇੰਡੀਕੇਟਰ ਉਦੋਂ ਆਉਂਦੇ ਹੈ ਨਾ ਬਾਈ।
ਹਾਂ, ਇਹ ਇੰਡੀਕੇਟਰ ਉਹ ਖਰਾਬ ਹੋਏ ਸੀ, ਆਪਾਂ ਬਦਲੇ ਆ, ਇਹ ਆਪਾਂ ਬਦਲ ਤੇ ਚੇਂਜ ਕਰਤੇ ਤੇ ਨਾਲ ਦੀ ਪਹਿਲੋਂ ਸੀ ਤੇ ਨਾਲ ਦੀ ਲੈ ਕੇ ਲਾ ਤੇ ਆਪਾਂ।
ਠੀਕ ਆ ਬਾਈ, ਠੀਕ ਆ। ਹੁਣ ਗੱਲ ਕਰੀਏ ਡਿਮਾਂਡ ਇਹਦੀ।
ਹਾਂ, ਡਿਮਾਂਡ ਦੀ ਤਾਂ ਵੀਰੇ ਆਪਣੀ ਡਿਮਾਂਡ ਤਾਂ ਹੈਗੀ ਆ 2 ਲੱਖ ਰੁਪਈਆ।
ਅੱਛਾ ਜੀ,
ਠੀਕ ਆ, ਤੇ ਜੇ ਕੋਈ ਵੀਡੀਓ ਤੇਰੀ ਆਪਣੇ ਵੇਖ ਕੇ ਕੋਲੇ ਵੀਰ ਪਹੁੰਚਦਾ ਵੀ ਬਾਈ ਦੀ ਐਡ ਤੇ ਪਹੁੰਚੇ ਆ ਆਪਾਂ, ਤੇ ਡਿਸਕਾਊਂਟ ਘਰੇ ਆਏ ਗਾਹਕ ਨੂੰ ਦੇਵਾਂਗੇ ਐਡ ਤੇ ਲੈ ਐਡ ਤੇ ਦੇ ਦਾਂ।
ਹਾਂਜੀ, ਠੀਕ ਆ ਬਾਈ। ਐਡ ਤੇ ਦੇ ਹਾਂ,
ਕਿੰਨੇ ਕੇ ਛੱਡ ਦਗੇ ਤੇਰੇ ਮੂੰਹ ਨੂੰ, ਤੂੰ ਹੀ ਦੱਸ ਦੇ ਜਿੰਨੇ ਕੇ ਛੱਡ ਰਹੇ ਆ।
ਛੱਡ ਦੇ ਜਿੰਨੇ ਛੱਡਣੇ ਆ ਤਾਂ ਵੀ ਛੱਡ ਦੇ।
ਚੱਲ ਤੇਰੇ ਮੂੰਹ ਨੂੰ 1.85 ਦਾ tractor ਦੇ ਦੂੰਗਾ।
ਠੀਕ ਆ, 1,85,000 ਦਾ। ਹਾਂ ਨਾ ਆ।
ਹਾਂ, ਚਾਰੇ ਟਾਇਰ ਨਵੇਂ, ਨਗ ਪੂਰੇ ਮਿਲਣਗੇ।
ਠੀਕ ਆ, ਨਾਗ ਪੂਰੇ ਮਿਲਣਗੇ।
ਹਾਂ, ਆ ਯੂ ਲੱਗੀ ਆਪਾਂ ਲਾਉਂਦੇ ਨਹੀਂ, ਆਈਂ ਦੇ ਦਾਂਗੇ ਸਾਰਾ ਕੁਝ।
ਠੀਕ ਆ ਬਾਈ, ਇਹ ਕਿਹੜੇ ਪਿੰਡ ਵਿਕਾਊ ਆ?
ਹਾਂ, ਪਿੰਡ ਬਾਈ ਸੁਖਾਨੰਦ ਦਾ, ਭਾਈ ਭਗਤੇ ਕੋਲੇ, ਜ਼ਿਲ੍ਹਾ ਮੋਗਾ।
ਠੀਕ ਆ, ਠੀਕ ਆ,
ਭਾਈ ਭਗਤੇ ਦੇ ਕੋਲੇ ਪਿੰਡ ਸੁਖਾਨੰਦ ਦਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ,
ਮੋਬਾਈਲ ਨੰਬਰ 9417581582 ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ।
ਠੀਕ ਆ ਜੀ।
ਜੇ ਬਾਈ ਚਾਂਸ ਸੈਲਵਾਨ ਦਾ ਨੰਬਰ ਨਹੀਂ ਲੱਗਦਾ, WhatsApp ਕਾਲ ਕਰ ਸਕਦੇ ਆ ਇੱਥੇ।
WhatsApp ਕਾਲ ਲਾ ਸਕਦੇ। ਠੀਕ ਆ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।